ਸਤਿ ਸ਼੍ਰੀ ਅਕਾਲ ਦੋਸਤੋ, ਇਹ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਹੈ rnait ਦੇ ਪਿੰਡ ਦਾ ਅ, ਪੇਂਡੂ ਇੰਜੀਨੀਅਰ ਮਿਸਤਰੀ ਸੁਰਜੀਤ ਸਿੰਘ, ਜੋ ਕਿ ਬੜਾ ਸੋਹਣਾ ਕੰਮ ਕਰ ਰਿਹਾ ਦੋਸਤੋ। ਇੱਕ ਜਿਹੜਾ ਆਪਾਂ ਅ, ਅਚਾਰ ਪਾਉਂਦੇ ਹਾਂ ਮੱਕੀ ਦਾ, ਉਹਨਾਂ ਦੇ ਵਾਸਤੇ ਇੱਕ ਬਾਕਟ ਜਿਹੜੇ ਟੋਕਰੇ ਤਿਆਰ ਕਰਦਾ ਹੈ। ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਅ, ਆਪਣੇ ਦਿਮਾਗ ਦੇ ਨਾਲ ਬਹੁਤ ਸੋਹਣਾ ਕੰਮ ਕਰਦਾ ਸਾਡਾ ਭਰਾ। ਦੂਰੋਂ ਦੂਰੋਂ ਟਰੈਕਟਰ ਆਉਂਦੇ ਨੇ ਤੇ ਜ਼ਿਲ੍ਹਾ ਮਾਨਸਾ ਦੇ ਵਿੱਚ Dharampura rnait ਦਾ ਪਿੰਡ, tarsem ਦਾ ਪਿੰਡ ਕੌਣ ਨਹੀਂ ਜਾਣਦਾ। ਤੇ ਆਓ ਫਿਰ ਆਪਾਂ ਮਿਸਤਰੀ ਸੁਰਜੀਤ ਸਿੰਘ ਜੀ ਦੇ ਨਾਲ ਇਸ ਦੇ ਬਾਰੇ ਵਿੱਚ ਕਰਦੇ ਹਾਂ ਗੱਲਬਾਤ। ਅ, ਸੋ ਬਾਈ ਜੀ ਸਾਡੇ ਨਾਲ ਨੇ ਮਿਸਤਰੀ ਸੁਰਜੀਤ ਸਿੰਘ ਜੀ, ਅ, ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਅ, ਬਾਈ ਜੀ, ਕੀ ਕੁਛ ਹੈ ਜਿਹੜਾ ਤੁਸੀਂ ਕਿਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਅ, ਤਿਆਰ ਕਰਦੇ ਹੋ?
ਬਹੁਤ ਤੁਹਾਡਾ ਭਾਈ ਧੰਨਵਾਦ, ਅੱਜ ਆਏ ਹੋ ਤੁਸੀਂ, ਮੌਕਾ ਦਿੱਤਾ ਸਾਨੂੰ।
ਜੀ ਜੀ ਬਾਈ, ਹਾਂਜੀ,
ਇਹ ਚੀਜ਼ਾਂ ਲਾ ਰਹੇ ਹਾਂ ਵੀਰੇ ਆਪਾਂ।
ਠੀਕ ਹੈ ਜੀ।
ਇਹ ਕਿੱਟ ਲੱਗ ਗਈ, ਇਹ ਬੈਕ ਸਾਈਡ ਦੀ ਹੁੰਦੀ ਹੈ ਜੀ, ਬੈਕ ਮੁੜ ਨੂੰ।
ਹਾਂਜੀ ਹਾਂਜੀ,
ਉਹ ਤੁਹਾਨੂੰ ਟਰੈਕਟਰ ਤੇ ਦਿਖਾ ਦਿੰਦਾ, ਆਜੋ ਉੱਧਰ ਦਿਖਾ ਦਿੰਦਾ।
ਠੀਕ ਹੈ।
ਇਹ ਦੇਖੋ ਬਾਈ, ਇਹ ਪੈਡਲ ਆ ਗਈ ਨਾ ਇਹਦੀ, ਇਹ ਕਲੱਚ ਹੋ ਗਿਆ, ਇਹ ਸਟੀਅਰਿੰਗ, ਇਹ ਸਾਰੀ ਚੀਜ਼ ਹੈ ਬੈਂਕ ਬੈਕ ਸਾਈਡ ਆ ਗਈ ਇਹਦੀ।
ਹਾਂਜੀ, ਹੂੰ, ਅੱਛਾ,
ਕਿਉਂ ਇਸ ਸਾਈਡ ਇਹ ਵੜੂਗਾ ਨਾ, ਉਹਦਾ ਮਸ਼ੀਨ ਇਸ ਸਾਈਡ ਚੱਲੂਗੀ ਨਾ ਜੀ।
ਹੂੰ,
ਤੇ ਇਹ ਸੀਟ ਘੁੰਮਦੀ ਹੈ ਜੀ ਇਹ।
ਅੱਛਾ ਹੈ,
ਜੇ ਆਪਾਂ ਨੇ ਅੱਗੇ ਚਲਾਉਣਾ ਹੈ ਤੇ ਇਸ ਸਾਈਡ ਵੀ, ਜੇ ਬੈਂਕ ਲੈ ਕੇ ਜਾਣਾ ਇਹ ਇਹ ਸਟੀਅਰਿੰਗ ਅਲੱਗ ਹੋ ਗਿਆ ਇਹਦਾ।
ਹੂੰ ਹੂੰ
ਇਹ 'ਚ ਹੀ ਆਟੋ ਕੱਟ ਹੋ ਜੂਗਾ ਜੀ, ਕਿਉਂ ਸਟੀਅਰਿੰਗ ਉਹ ਕੰਮ ਕਰਨ ਨੂੰ ਹਟ ਜੂਗਾ।
ਹੂੰ ਹੂੰ। ਇਹ ਹੈਗਾ ਉਹ ਆਪਣਾ ਜਿਹੜਾ ਆਪਾਂ ਕਹਿੰਦਾ ਮੱਕੀ ਦਾ ਅਚਾਰ ਵਗੈਰਾ ਪਾਉਣੇ ਉਹਦੇ ਵਾਸਤੇ।
ਹਾਂ, ਉਹਦੇ ਵਾਸਤੇ ਹੈ ਜੀ ਇਹ।
ਹੂੰ,
ਫਿਰ ਇਹ ਬੈਂਕ ਚੱਲਦਾ ਨਾ ਜੀ ਇਹ, ਤਾਂ ਕਰਕੇ। ਤੇ ਇਹਦਾ ਉਹ ਬਾਊਟ ਲਾਇਆ ਜੀ ਆਪਣੇ।
ਅੱਛਾ, ਠੀਕ ਹੈ ਜੀ।
ਉਹ ਜਿਵੇਂ ਹੁਣ ਮੀਂਹ ਮੂੰਹ ਪੈ ਜਾਂਦਾ ਜੀ, ਉਹ 'ਚ ਦਿੱਕਤ ਆਉਂਦੀ ਹੈ ਜੀ ਉਹ 'ਚ।
ਹਾਂਜੀ, ਠੀਕ ਹੈ ਜੀ।
ਉਹਦੇ ਨਾਲ ਜਦੋਂ ਚੱਕੜ ਹੁੰਦਾ, ਟਰਾਲੀਆਂ ਡਬਲ ਖਿੱਚਦੀ ਨਹੀਂ ਹੈਗੀ ਟਰੈਕਟਰ ਤੋਂ, ਉਹ ਜ਼ਿਆਦਾ ਚੱਕੜ ਹੋ ਹੀ ਜਾਂਦਾ ਹੈ, ਵੱਟਾਂ ਬਣ ਜਾਂਦੀਆਂ ਨੇ ਜੀ ਉਹਦੀਆਂ।
ਹੂੰ ਹੂੰ,
ਇਸ ਕਰਕੇ ਉਹ ਲਾਤਾ, ਗ- ਗਮੀ 'ਚ ਟਰਾਲੀ ਖੜਾਤੀ ਤੇ ਉਹ ਤੇ ਪਾਤਾ ਸਾਰਾ।
ਅੱਛਾ,
ਕਿਉਂ ਕੱਲੀ ਇਹਦੀ ਲੀਹ ਰਹਿ ਜੂਗੀ ਜੀ, ਕੱਲੀ ਇਹਦੀ, ਜ਼ਿਆਦਾ ਨਹੀਂ ਹੋਊਗੀ ਜੀ।
ਹੂੰ ਹੂੰ। ਤੇ ਉਹ ਅ, ਹੈਗਾ ਉਹ ਆਪਣਾ ਕੀ ਕਹਿੰਦੇ ਨੇ, ਇਹਦਾ ਨਾਂ ਕੀ ਹੈ ਜੀ?
ਇਹ ਬਾਊਟ ਕਹਿੰਦੇ ਆ, ਟੋਕਰਾ ਜੀ, ਚਾਰਾ ਟੋਕਰਾ ਲੱਗਦਾ ਜੀ ਇਹ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਇਹ ਤੋਂ ਬਿਨਾਂ ਹੋਰ ਅ, ਕੀ ਕੁਛ ਲਾਉਂਦੇ ਸੀ ਟਰੈਕਟਰਾਂ ਲਈ?
ਇਹ ਤੋਂ ਬਿਨਾਂ ਜੀ ਉਹ ਲਗਾ ਰਹੇ ਹਾਂ ਜੀ ਆਪਾਂ, ਦੇਖੋ ਜੀ ਆਜੋ। ਇਹ ਪਹਿਲਾਂ ਛੋਟੇ ਆਉਂਦੇ ਸੀ ਇਹਦੇ, ਹੁਣ ਇਹ ਵੱਡੇ ਲਾਏ ਨੇ।
ਹੂੰ
ਇਹਦੇ ਵਿੱਚ ਕੋਈ ਆਪਣਾ ਰੋਟੀ ਪਾਣੀ ਲੈ ਕੇ ਜਾਣਾ ਹੈ ਜਾਂ ਉਹ ਵੀ ਸੌਖਾ ਰਹਿੰਦਾ ਬੰਦਾ ਇਹਦੇ ਉੱਤੇ, ਜਿਵੇਂ ਥਕੇਵਾਂ ਨਹੀਂ ਆਉਂਦਾ ਹੈਗੇ ਜੀ ਇਹ 'ਚ।
ਹੂੰ, ਅੱਛਾ, ਹੂੰ,
ਕੈਂਪਰ ਪਾਣੀ ਆਇਆ ਪਹਿਲੀ ਸਾਈਡ ਟਿਕੂਗਾ ਜੀ ਇਹਦੇ।
ਅੱਛਾ,
ਉਹ ਖੁੱਲੀ ਹੈ ਜੀ ਕਿ ਜਿਵੇਂ ਕੋਈ ਆਪਣਾ ਕੋਈ ਕੋਈ ਕੰਮ ਕਰਨਾ ਹੈ, ਕੋਈ ਚੀਜ਼ ਲੈ ਕੇ ਜਾਣੀ ਹੈ ਜੀ ਇਹਦੇ ਵਿੱਚ, ਜਿਵੇਂ ਮਰਜ਼ੀ ਬੰਦਾ ਬੈਠਿਆ ਰਹੇ ਜੀ, ਥਕੇਵਾਂ ਨਹੀਂ।
ਹੂੰ ਹੂੰ। ਇਹ ਪਹਿਲਾਂ ਪਹਿਲਾਂ ਛੋਟੇ ਲੱਗੇ ਹੋਏ ਸੀ?
ਪਹਿਲਾਂ ਛੋਟੇ ਇਹ ਚੀਜ਼ ਲਾਈ ਹੈ ਜੀ ਆਪਾਂ ਨੇ।
ਅੱਛਾ,
ਇਹ ਪਹਿਲਾਂ ਇੰਨੀ ਹੁੰਦਾ ਜੀ, ਇਹਦੇ ਵਿੱਚ ਨਾ ਗਾਰਾ ਪੈਂਦਾ ਫਿਰ ਇੱਥੇ ਕੱਪੜੇ ਲਪੇਟਦਾ ਹੈ ਜਾਂ ਆਪਣੇ ਜੋ ਕਲੱਚ ਦੱਬਦੇ ਆ, ਕਲੱਚ ਤੇ ਡਿੱਗਦਾ ਹੈ।
ਹੂੰ ਹੂੰ
ਉਹ ਚੀਜ਼ ਬੰਦ ਹੋ ਗਈ ਜੀ ਇਹਦੀ, ਸਾਰਾ ਕੁਝ ਬੰਦ ਹੋ ਗਿਆ ਜੀ।
ਹੂੰ, ਨਹੀਂ, ਹਾਂਜੀ
ਉਸ ਤੋਂ ਬਾਅਦ ਇੱਕ ਇਹ ਲਾਉਂਦੇ ਜੀ ਆਪਾਂ, ਵੱਡੇ ਬਾਕਸ ਲਾਉਂਦੇ ਜੀ ਇਹ।
ਹਾਂਜੀ,
ਇਹਦੇ ਨਾਲ ਇਹ ਵੱਡਾ ਜੀ, ਇਹ ਟਿੱਪਰ ਚ ਪਾਉਂਦਾ ਮਾਲ।
ਅੱਛਾ,
ਆਮ ਤਾਂ ਜਿਹੜੀ ਹੁੰਦੇ ਨੇ ਉਹਦਾ ਟਰਾਲੀ ਭਰਦੇ ਨੇ, ਇਹ ਟਰੱਕਾਂ 'ਚ ਜਾਂਦਾ ਜੀ।
ਹੂੰ, ਇਹ ਲੱਗਦਾ ਟਰੈਕਟਰ ਦੀ ਹੈ।
ਲੱਗੂਗਾ ਟਰੈਕਟਰ ਜੌਂਡੀਅਰ ਦਾ ਜੀ ਇਹ।
ਅੱਛਾ,
ਇਹਦੀ ਹਾਈਟ ਜ਼ਿਆਦਾ ਹੈ ਇਹਦੀ, ਇਹ ਜਾਣੀ ਕਿ ਨਾ ਜਿਵੇਂ ਆਪਣਾ ਟਿੱਪਰ ਹੁੰਦਾ, ਟਿੱਪਰ ਦੀ ਹਾਈਟ ਜ਼ਿਆਦਾ ਹੁੰਦੀ ਹੈ ਨਾ, ਉਹਦੇ 'ਚ ਮਾਲ ਪਾਊਗਾ ਇਹ।
ਹੂੰ ਹਾਂਜੀ, ਠੀਕ ਹੈ ਜੀ।
ਜਿਹੜਾ ਆਮ ਆਪਣਾ ਲੋਕਲ ਹੁੰਦਾ ਉਹ ਤਾਂ ਇਕੱਲਾ ਟਰਾਲੀਆਂ 'ਚ ਪਾਉਂਦਾ ਜੀ।
ਹੂੰ ਹੂੰ
ਇਹ ਥੋੜ੍ਹਾ ਜਿਹਾ ਵੱਡੀ ਹੈ ਲੰਬਾਈ ਜੀ ਇਹਦੀ।
ਹੂੰ
ਇਹ ਚੀਜ਼ ਵੀ ਲਾ ਰਹੇ ਹਾਂ ਜੀ ਆਪਾਂ।
ਹੂੰ ਇਹ ਕਿੰਨੇ ਚਿਰ ਤੋਂ ਕਰ ਰਹੇ ਹੋ ਤੁਸੀਂ?
ਇਹ ਹੋ ਗਈ ਅੱਠ ਸਾਲ ਜੀ ਆਪਾਂ ਨੂੰ ਕੰਮ ਕਰਦੇ ਜੀ।
ਅੱਛਾ,
ਹਾਂਜੀ ਹਾਂਜੀ। ਇਹਦਾ
ਤੇ ਇਹ ਸ਼ੁਰੂਆਤ ਇਸੇ ਤੋਂ ਕੀਤੀ ਸੀ ਜਾਂ ਪਹਿਲਾਂ ਕੁਝ ਹੋਰ ਕਰਦੇ ਸੀ?
ਨਹੀਂ, ਪਹਿਲਾਂ ਉੱਥੇ ਕੰਮ ਕਰਿਆ ਕਰਦੀ ਲੋਡਰਾਂ ਦਾ ਜੀ, ਜਦੋਂ ਮੈਂ ਸਿੱਖਿਆ ਜੀ, ਉਹ ਲੋਡਰਾਂ ਦਾ ਕੰਮ ਸਿੱਖਿਆ ਜੀ।
ਅੱਛਾ, ਠੀਕ ਹੈ।
ਉਦੋਂ ਬਾਅਦ ਟਰਾਲੀਆਂ ਵੀ ਬਣਾਉਂਦੇ ਹਾਂ ਆਪਾਂ ਨਾਲ ਨਾਲ, ਹਾਲ ਤਵੀਆਂ ਕਰਾਏ, ਸਾਰਾ ਕੁਝ ਚੱਲਦਾ।
ਹੂੰ ਹੂੰ ਹੂੰ
ਖੇਤੀਬਾੜੀ ਦੇ ਸੰਦਾਂ ਜਿਹੜੀ ਉਹ ਸਾਰੀ ਏ ਟੂ ਜ਼ੈਡ ਬਣਾਉਂਦੇ ਹਾਂ ਜੀ ਆਪਾਂ।
ਹੂੰ ਹੂੰ
ਹਾਂਜੀ।
ਕਿੰਨੇ ਕੁ ਬਾਈ ਕਿੱਥੋਂ ਕਿੱਥੋਂ ਨੇ ਜਿਹੜੇ ਤੁਹਾਡੇ ਕੋਲੇ ਕਹਿ ਲਈਏ ਆਪਾਂ ਟਰੈਕਟਰ ਆਏ ਹੋਣੇ?
ਟਰੈਕਟਰ ਤਾਂ ਜੀ ਜਿਵੇਂ ਹੁਣ ਆਪਣੇ ਏਰੀਏ ਚੱਲੀ ਜਾਂਦੇ ਨੇ ਜੀ।
ਹਾਂਜੀ
ਜਿਵੇਂ ਉਹ ਫਰੀਦਕੋਟ ਤੋਂ ਆਏ ਜੀ, ਉਹ ਉਹ ਟਰੈਕਟਰ ਨਵਾਂ, ਉਹ ਰਾਤ ਹੀ ਆਏ ਜੀ।
ਹਾਂਜੀ, ਠੀਕ ਹੈ ਜੀ।
ਐਵੇਂ ਹੁੰਦਾ ਜੀ। ਤੇ ਅੰਮ੍ਰਿਤਸਰ ਸਾਈਡ ਕਨੀ ਦੇ, ਹਾਂ, ਤਰਨ ਤਾਰਨ ਦੇ, ਜਾਂ ਹਰਿਆਣਾ ਆ ਗਿਆ ਆਪਣੇ ਲਵੇ ਜੀ, ਅਸਾਰ ਤੱਕ ਦੇ ਜੀ, ਇੱਧਰੋਂ ਆਈ ਜਾਂਦੇ ਨੇ ਜੀ।
ਅੰਮ੍ਰਿਤਸਰ ਸਾਹਿਬ ਦੇ ਜੀ। ਹੂੰ ਹੂੰ ਹੂੰ
ਕੰਮ ਦੇ ਹਿਸਾਬ ਨਾਲ ਆਉਂਦੇ ਨੇ ਜੀ ਅਗਲਾ, ਕਿਉਂ ਕੰਮ ਜਿਵੇਂ ਉਹ ਚੀਜ਼ ਹੈ ਜੀ, ਉਹ ਸਫਾਈ ਦਾ ਕੰਮ ਹੈ, ਇਸ ਹਿਸਾਬ ਨਾਲ ਚੀਜ਼ ਉਹ 'ਚ ਹੁੰਦੀ ਹੈ ਜੀ ਇਹ ਚੀਜ਼ਾਂ ਦੀ।
ਹੂੰ
ਉਹ ਟੋਕਰਾ ਦੇਖ ਲਓ ਜੀ, ਉਹ ਜਮਾਂ ਸਫਾਈ ਦਾ ਕੰਮ ਹੈ ਜੀ ਉਹ।
ਹੂੰ
ਪਹਿਲਾ ਨੰਬਰ ਤਾਂ ਅਸੀਂ ਨਾ ਆਪਦਾ ਆਪ ਕੰਮ ਕਰਦੇ ਹਾਂ, ਲੇਬਰ ਨਹੀਂ ਹੈਗੀ ਸਾਡੇ ਲਵੇ।
ਹੂੰ ਅੱਛਾ, ਕਿੰਨੇ ਜਣੇ ਕੰਮ ਕਰਦੇ ਹੋ?
ਅਸੀਂ ਤਿੰਨੇ ਆ, ਤਿੰਨੇ ਕੰਮ ਕਰਦੇ ਹਾਂ, ਕੋਈ ਲੇਬਰ ਵਾਲਾ ਕੰਮ ਨਹੀਂ ਹੈਗਾ ਨਾ।
ਅੱਛਾ ਜੀ। ਹੂੰ
ਲੇਬਰ ਤਾਂ ਨਾ ਅਣਗਹਿਲੀ ਕਰ ਦਿੰਦੀ ਹੈ ਜੀ ਥੋੜ੍ਹੀ ਜਿਹੀ।
ਹੂੰ ਹੂੰ
ਸਾਨੂੰ ਸਾਰਾ ਕੁਝ ਦੇਖ ਕੇ, ਜਿਵੇਂ ਉਹ ਟਰੈਕਟਰ ਸਾਰਾ ਢੱਕ ਕੇ ਕੰਮ ਕਰਨਾ ਪੈਂਦਾ, ਕਿਉਂ ਅਗਲੇ ਜਿਵੇਂ ਹੁਣ ਨਵਾਂ ਟਰੈਕਟਰ ਹੁਣ ਉਹ ਰਾਤ ਕੱਲ੍ਹ ਕਢਾਇਆ, ਉਹ ਕੱਲ੍ਹ ਕਢਾ ਕੇ ਅੱਜ ਰਾਤ ਨੂੰ ਮੇਰੇ ਲਵੇ ਛੱਡ ਗਏ ਉਹ।
ਹਾਂਜੀ। ਹੂੰ ਅੱਛਾ, ਉਹ ਟਰੈਕਟਰ।
ਐ ਐਵੇਂ ਚੀਜ਼ਾਂ। ਹਾਂਜੀ ਹਾਂਜੀ।
ਅੱਛਾ,
ਪਰ ਐਵੇਂ ਚੀਜ਼ਾਂ ਥੋੜ੍ਹੀਆਂ ਸਾਨੂੰ ਸਾਂਭਣੀਆਂ ਪੈਂਦੀਆਂ ਨੇ ਜੀ।
ਫਰੀਦਕੋਟ ਤੋਂ ਆਈ।
ਹਾਂਜੀ ਹਾਂ, ਇਹ ਚੀਜ਼ਾਂ ਅਗਲਾ ਦੇਖ ਕੇ ਨਾ ਫੇਰ ਛੱਡ ਕੇ ਜਾਂਦਾ ਜੀ।
ਇਹਦੇ ਕੱਲਾ ਉਹ ਜਿਹੜਾ ਤੁਸੀਂ ਜਿਹੜਾ ਸੀਟ ਸਿਸਟਮ ਜਿਹਾ ਲਾਇਆ ਇਹ ਲਾਉਣਾ ਹੈ ਜਾਂ ਉਹਦੇ ਉੱਤੇ ਵੀ ਬਕਟ ਲਾਉਣਾ ਹੈ?
ਬਾਗਟ ਲਾਣਾ, ਸੀਟ ਵੀ ਲਾਣੀ ਜੀ, ਦੋ ਹੀ ਚੀਜ਼ਾਂ ਲਾਣੀਆਂ ਜੀ ਉਹਦੇ।
ਅੱਛਾ ਅੱਛਾ ਜੀ।
ਹਾਂਜੀ। ਮਸ਼ੀਨ ਉਹਨਾਂ ਨੇ ਕਿਤੋਂ ਹੋਰ ਲਿੱਤੀ ਹੈ, ਆਪਣਾ ਕੰਮ ਜਿਹੜਾ ਹੈਗਾ ਜੀ ਉਹ ਚੀਜ਼ਾਂ ਆਪਾਂ ਨੂੰ ਤਿਆਰ ਕਰਕੇ ਦੇਣੀਆਂ ਜੀ।
ਹਾਂ ਹੂੰ ਅੱਛਾ ਬਾਈ, ਇੱਕ ਨਾ ਆਪਣਾ ਨਾਮ ਤੇ ਨਾਲ ਮੋਬਾਈਲ ਨੰਬਰ ਜ਼ਰੂਰ ਐਡ ਕਰ ਦਿਓ, ਕਿਉਂਕਿ ਇਸ ਨੇ ਕੀਮਤ ਪੁੱਛਣੀ ਹੈ ਕਿ ਕੁਝ ਕਰਾਉਣਾ ਹੁੰਦਾ ਤਾਂ ਫਿਰ ਉਸ ਹਿਸਾਬ ਨਾਲ ਹੋ ਜਾਂਦਾ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ, ਇਹ ਤਾਂ ਹੈਗਾ ਜੀ। ਨਾਮ ਤਾਂ ਸਰਜੀਤ ਗਰੇਵਾਲ ਦੇ ਨਾਮ ਤੇ ਹੈ ਜੀ ਆਪਣਾ।
ਹਾਂਜੀ ਹਾਂਜੀ
ਇੰਸਟਾਗ੍ਰਾਮ I D ਵੀ ਹੈ ਜੀ ਗਰੇਵਾਲ ਦੇ ਨਾਮ ਤੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਮੋਬਾਈਲ ਨੰਬਰ ਨੱਬੇ ਚਾਰ ਸੌ ਬਾਰਾਂ ਚੌਵੀ ਨੌ ਸੌ ਜੀ, ਇਹ ਮੋਬਾਈਲ ਨੰਬਰ ਹੈ ਜੀ ਆਪਣਾ।
ਹੂੰ ਜੀ ਜੀ।
ਹਾਂਜੀ।
ਤੇ ਆਰਨੇ ਦਾ ਪਿੰਡ ਹੈ ਬਾਈ, ਫਿਰ ਆਉਂਦਾ ਤੁਹਾਡੇ ਕੋਲੇ?
ਹਾਂ, ਆਉਂਦੇ ਨੇ ਜੀ ਉਹ।
ਅੱਛਾ,
ਮੈਂ ਊਂ ਵੈਸੇ ਉਹਨਾਂ ਦਾ ਨਵੇਂ ਸੰਦ ਨੇ, ਆਪਣਾ ਪਤਾ ਨਹੀਂ।
ਹਾਂਜੀ ਹਾਂਜੀ। ਨਹੀਂ, ਕਈ ਵਾਰੀ ਕੋਈ ਚੀਜ਼ ਤਿਆਰ ਕਰਾਉਣਾ ਹੁੰਦਾ।
ਹਾਂ, ਐਵੇਂ ਤਾਂ ਆਉਂਦੇ ਨੇ ਜੀ, ਕੰਮ ਧੰਦੇ ਤਾਂ ਚੱਲਦਾ ਰਹਿੰਦਾ ਕੰਮ ਜੀ ਉਹਨਾਂ ਦਾ।
ਹਾਂਜੀ। ਅੱਛਾ, ਕਿਉਂਕਿ ਉਹ ਮੇਰੇ ਖਿਆਲ ਪਿੰਡ ਨਾਲ ਕਾਫੀ ਜ਼ਿਆਦਾ ਜੁੜੇ ਹੋਏ ਨੇ ਨਾ।
ਹਾਂਜੀ। ਨਾ, ਇਹ ਤਾਂ ਹੈਗਾ ਜੀ,
ਹੂੰ ਤੇ tarsem।
tarsem ਵੀ ਆਉਂਦਾ ਜੀ।
ਅੱਛਾ,
ਹਾਂ, ਉਹ ਆਉਂਦਾ ਜੀ। ਕੱਲ੍ਹ ਆਈ ਸੀ, ਉਹਦਾ ਭਾਈ ਆਇਆ ਸੀ, ਮਤਲਬ ਕੰਮ ਸੀ ਥੋੜ੍ਹਾ ਜਿਹਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅ, ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
Thank you.
ਅ, ਦੋਸਤੋ ਵੇਖੋ, ਆਪਣੇ ਪੰਜਾਬੀ ਭਰਾ ਨੇ ਕਿੰਨਾ ਸੋਹਣਾ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਹੈ ਤੇ ਪੂਰੀ ਮਿਹਨਤ ਕਰ ਰਿਹਾ। ਤੁਸੀਂ ਇਹ ਨਾ ਦੇਖਿਓ ਵੀ ਇਹਦੀ ਜਿਹੜੀ ਵਰਕਸ਼ਾਪ ਹੈ ਛੋਟੀ ਹੈ, ਕੋਈ ਵੀ ਵੱਡਾ ਕੰਮ ਹੈ ਉਹ ਛੋਟੇ ਕੰਮ ਤੋਂ ਸ਼ੁਰੂ ਹੁੰਦਾ ਹੈ, ਕਿਉਂਕਿ ਜਿਵੇਂ ਬਾਈ ਨੇ ਦੱਸਿਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਫਰੀਦਕੋਟ, ਦੂਰੋਂ ਦੂਰੋਂ ਟਰੈਕਟਰ ਨੇ ਜਿਹੜੇ ਬਾਈ ਕੋਲੇ ਆ ਬਕਟ ਨੇ ਜਿਹੜੇ ਉਹ ਲਵਾਉਣ ਆਉਂਦੇ ਨੇ। ਹੋਰ ਵੀ ਜਿਹੜਾ ਵੀ ਕੰਮ ਕਰਵਾਉਣਾ ਤਾਂ ਕਰਵਾਉਣ ਆਉਂਦੇ ਨੇ। ਆਓ ਆਪਾਂ ਵੀ ਪੰਜਾਬੀਆਂ ਦੇ ਨਾਲ ਖੜੀਏ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਲਈ ਜਿਹੜੇ ਲੋਕ ਨੇ, ਸਾਡੇ ਮੁੰਡੇ ਨੇ ਜਿਹੜੇ, ਉਹ ਬਾਹਰ ਨਾ ਜਾਣ ਤੇ ਜਿਹੜੇ ਇੱਥੇ ਕੰਮ ਕਰਦੇ ਆ ਤੇ ਆਪਾਂ ਉਹਨਾਂ ਦੇ ਨਾਲ ਖੜੀਏ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਧੰਨਵਾਦ।